ਪੰਜਾਬ ਦੀ ਜਿੰਨੀ ਜਵਾਨੀ ਨਸ਼ਿਆਂ ਦੇ ਵਿੱਚ ਰੁੜ ਗਈ, ਜਿੰਨੀ ਜਵਾਨੀ ਗੈਂਗਸਟਰਵਾਦ ਦੇ ਵਿੱਚ ਰੁੜ ਗਈ, ਉਹਦੇ ਨਾਲੋਂ ਕਿਤੇ ਵੱਧ ਦੁੱਗਣੀ ਜਵਾਨੀ ਜਿਹੜੀ ਆ ਉਹ ਡੌਂਕੀ ਦੇ ਰਸਤੇ ਪ੍ਰਵਾਸ ਕਰਦਿਆਂ ਜੰਗਲਾਂ ਦੇ ਵਿੱਚ, ਕਿਸ਼ਤੀਆਂ ਦੇ ਵਿੱਚ ਜਾਂ ਡੌਂਕਰਾਂ ਦੇ ਚੈਂਬਰਾਂ ਦੇ ਵਿੱਚ ਆਪਣੀ ਜਾਨ ਦੇ ਚੁੱਕੀ ਆ, ਦਮ ਤੋੜ ਚੁੱਕੀ ਆ। ਸਾਹਿਬ ਸਿੰਘ ਦੀ ਮਾਂ ਵਾ, ਇਹ ਤਾਂ ਹੁਣ ਇੱਕ ਮਾਂ ਦਾ ਦਿਲ ਪੁੱਛਿਆ ਜਾਣਦਾ ਨਾ ਵੀ ਜਿਹਦਾ ਇੱਕ ਇੱਕ ਪੁੱਤ ਵਾ, ਜਿਹਦੀਆਂ ਢਿੱਡ ਦੀਆਂ ਆਂਦਰਾਂ ਮਾਂ ਨਾਲੋਂ ਨੇੜੇ ਕੋਈ ਨਹੀਂ ਹੁੰਦਾ ਬੱਚੇ ਦੇ।
ਇਹ ਪਲੱਸ ਟੂ ਕਰਕੇ ਹਟਿਆ ਸੀ ਜੀ, ਕਹਿੰਦਾ ਮੈਂ ਬਾਹਰ ਜਾਣਾ, ਬਾਹਰ ਜਾਣਾ। ਫਿਰ ਅਸੀਂ ਪੈਲੀ ਪੂਲੀ ਵੇਚ ਕੇ ਇਹਨੂੰ ਘੱਲਿਆ ਸੀ ਜੀ ਬਾਹਰ।
ਕਿੰਨਾ ਕੁ ਪੈਸਾ ਖਰਚਣਾ ਪਿਆ ਬਾਹਰ ਜਾਣ ਵਾਸਤੇ?
ਇਹ ਪੰਤਾਲੀ ਲੱਖ 'ਚ ਗੱਲ ਹੋਈ ਜੀ।
ਕਦੋਂ ਤੁਹਾਡਾ ਮੇਲ ਹੋਇਆ ਇਹਦੇ ਨਾਲ? ਕਿੰਨੇ ਦੱਸ ਪਾਉਂਦੇ ਆ ਕਿ ਆਹ ਜਿਹੜਾ ਏਜੰਟ ਆ ਇਹ ਤੁਹਾਡੇ ਬੱਚਿਆਂ ਨੂੰ ਬਾਹਰ ਭੇਜ?
ਸਾਡੀ ਰਿਸ਼ਤੇਦਾਰੀ ਉੱਥੇ ਕੋਈ ਪ੍ਰੋਗਰਾਮ ਸੀ, ਉੱਥੇ ਗਏ। ਕਹਿੰਦੇ ਵੀ ਜੇ ਆ ਬੱਚੇ ਨੂੰ ਬਾਹਰ ਘੱਲਣਾ ਤੇ ਇਹਨੂੰ ਸਾਡੇ ਨਾਲ ਗੱਲ ਕਰ ਲਓ, ਅਸੀਂ ਤੁਹਾਨੂੰ ਘੱਲ ਦਿੰਦੇ ਹਾਂ, ਵਧੀਆ ਤਰੀਕੇ ਨਾਲ ਘੱਲਾਂਗੇ। ਫਿਰ ਉਹ ਕਹਿੰਦੇ ਵੀ ਚਲੋ ਤੁਹਾਡਾ ਲੜਕਾ ਅਮਰੀਕਾ ਘੱਲ ਦਿੰਦੇ ਹਾਂ। ਫਿਰ ਸਾਡੀ ਗੱਲ ਪੰਤਾਲੀ ਲੱਖ 'ਚ ਹੋਈ ਜੀ ਅਤੇ ਫਿਰ ਉਹ ਤੋਂ ਬਾਅਦ ਸੱਤ ਲੱਖ ਰੁਪਈਆ ਬਾਅਦ 'ਚ ਦਿੱਤਾ ਜੀ। ਫਿਰ
ਫਿਰ ਕਿੱਦਾਂ ਇੰਨਾ ਇੰਤਜ਼ਾਮ ਕਿੱਦਾਂ ਕੀਤਾ ਇੰਨੇ ਪੈਸੇ ਦਾ? ਬਹੁਤ ਵੱਡੀ ਰਕਮ ਆ ਪੈਂਤਾਲੀ ਲੱਖ।
ਮੈਂ ਢਾਈ ਕਿੱਲੇ ਪੈਲੀ ਵੇਚੀ ਹੈ ਜੀ। ਪੈਲੀ ਵੇਚ ਕੇ ਅਤੇ ਉਹ ਅਕਾਊਂਟਾਂ 'ਚ ਉਹਨਾਂ ਦੇ ਪੈਸੇ, ਜਿੰਨਾਂ ਕੋਲ ਪੈਲੀ ਵੇਚੀ ਉਹਨਾਂ ਦੇ ਅਕਾਊਂਟਾਂ 'ਚ ਵੀ ਪਾਏ ਇਹਨਾਂ ਦੇ।
ਜਿਹੜੀ ਇਹ ਇੱਕ ਮਨਹੂਸ ਖਬਰ ਆ, ਤੁਹਾਨੂੰ ਕਿੱਦਾਂ ਮਿਲਦੀ ਆ, ਕਦੋਂ ਮਿਲਦੀ ਹੈ?
ਇਹ ਸਾਨੂੰ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਮਿਲੀ ਹੈ ਜੀ। ਇੱਕ ਲੜਕਾ ਇਹਦੇ ਨਾਲ ਹੋਰ ਹੈਗਾ ਹਰਿਆਣੇ ਦਾ ਜੀ। ਅਸੀਂ ਅਨਪੜ੍ਹ ਬੰਦੇ, ਉਹ ਤਾਂ ਚਲੋ ਪੜ੍ਹੇ ਲਿਖੇ ਹੈਗੇ, ਉਹਨਾਂ ਨੇ ਰਾਬਤਾ ਅੱਗੇ ਕਰਕੇ ਅਤੇ ਫਿਰ ਉਹ ਮੰਗਾਇਆ ਜੀ ਉਹਨਾਂ ਨੇ।
ਅੱਛਾ, ਇਹ ਉਹਨਾਂ ਨੇ ਪਹੁੰਚ ਕੀਤੀ
ਉਹਨਾਂ ਨੇ ਕੀਤਾ ਜੀ। ਬਾਅਦ 'ਚ ਤਿੰਨ ਲੱਖ ਪਾਇਆ ਪਾਇਆ ਤਿੰਨ ਲੱਖ ਹੋਰ ਪਾ ਕੇ ਫਿਰ ਇਹ ਮੰਗਾਇਆ ਜੀ।
ਕਿ ਪੈਂਤਾਲੀ ਲੱਖ ਰੁਪਈਆ ਲਾ ਦਿੱਤਾ ਉਹਦਾ ਇੱਕ ਭਵਿੱਖ ਬਣਾਉਣ ਵਾਸਤੇ, ਤੇ ਉਹਦੀ ਉਹਦੀ ਡੈੱਡ ਬੋਡੀ ਵਾਸਤੇ, ਉਹਦੇ ਡੈੱਡ ਬੋਡੀ ਦੇ ਉਹਦੀ ਉਹਦੀ ਮੌਤ ਦੇ ਸਬੂਤ ਵਾਸਤੇ ਵੀ ਸਾਨੂੰ ਤਿੰਨ ਲੱਖ ਰੁਪਈਆ ਖਰਚਣਾ ਪਿਆ। ਪੰਜਾਬ ਦੀ ਜਿੰਨੀ ਜਵਾਨੀ ਨਸ਼ਿਆਂ ਦੇ ਵਿੱਚ ਰੁੜ ਗਈ, ਜਿੰਨੀ ਜਵਾਨੀ ਗੈਂਗਸਟਰਵਾਦ ਦੇ ਵਿੱਚ ਰੁੜ ਗਈ, ਉਹਦੇ ਨਾਲੋਂ ਕਿਤਨੇ ਕਿਤੇ ਵੱਧ ਦੁੱਗਣੀ ਜਵਾਨੀ ਜਿਹੜੀ ਆ ਉਹ ਡੌਂਕੀ ਦੇ ਰਸਤੇ ਪ੍ਰਵਾਸ ਕਰਦਿਆਂ ਜੰਗਲਾਂ ਦੇ ਵਿੱਚ, ਕਿਸ਼ਤੀਆਂ ਦੇ ਵਿੱਚ ਜਾਂ ਡੌਂਕਰਾਂ ਦੇ ਚੈਂਬਰਾਂ ਦੇ ਵਿੱਚ ਆਪਣੀ ਜਾਨ ਦੇ ਚੁੱਕੀ ਆ, ਦਮ ਤੋੜ ਚੁੱਕੀ ਆ। ਬਕਾਇਦਾ ਤੌਰ 'ਤੇ ਸਾਡੀ ਪੰਜਾਬ ਦੀ ਜਵਾਨੀ ਦੀਆਂ ਫਿਲਮਾਂ ਬਣ ਚੁੱਕੀਆਂ ਨੇ ਡੌਂਕੀ ਰਸਤੇ ਜਿਹੜੇ ਸਾਡੇ ਬੱਚੇ ਸਦਾ ਵਾਸਤੇ ਤੁਰ ਗਏ ਆ। ਇੱਦਾਂ ਹੀ ਇੱਕ ਮਾਪਿਆਂ ਦਾ ਪੁੱਤ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਮੋੜੀਆਂ ਰਘੂਵਾਲ ਦਾ ਮਾਪਿਆਂ ਦਾ ਪੁੱਤ ਚਲਿਆ ਗਿਆ, ਸਾਹਿਬ ਸਿੰਘ, ਕੱਲਾ ਕੱਲਾ ਮਾਪਿਆਂ ਦਾ ਪੁੱਤ ਵਾ। ਅੱਜ ਇਸ ਪਰਿਵਾਰ ਦਾ ਦੁਖਾਂਤ ਵੇਖਿਆ ਨਹੀਂ ਜਾਂਦਾ। ਇਸ ਦੁਖਾਂਤ ਲਈ ਕੌਣ ਜ਼ਿੰਮੇਵਾਰ ਆ? ਇਸ ਦੁਖਾਂਤ ਲਈ ਉਹ ਸਰਕਾਰਾਂ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਰੁਜ਼ਗਾਰ ਦੇ ਮੌਕੇ ਬੰਦ ਕਰ ਦਿੱਤੇ, ਜਿਨ੍ਹਾਂ ਸਾਡੀਆਂ ਨਸਲਾਂ ਤੇ ਫਸਲਾਂ ਦਾ ਬੇੜਾ ਗਰਕ ਕਰ ਦਿੱਤਾ। ਨਾ ਤੇ ਸਾਡੀਆਂ ਨਸਲਾਂ ਬਚਾਉਣ ਵਾਸਤੇ ਉਹ ਸਰਕਾਰਾਂ ਸੁਹਿਰਦ ਨੇ, ਨਾ ਸਾਡੀਆਂ ਫਸਲਾਂ ਚੁੱਕਣ ਵਾਸਤੇ ਸੁਹਿਰਦ ਆ। ਜੇ ਸਾਡੇ ਬੱਚਿਆਂ ਨੂੰ ਇੱਥੇ ਰੁਜ਼ਗਾਰ ਮਿਲਦਾ ਹੋਵੇ, ਜੇ ਸਾਡੇ ਬੱਚਿਆਂ ਨੂੰ ਇੱਥੇ ਉਹਨਾਂ ਦੀ ਜਿਣਸ ਦਾ ਮੁੱਲ ਮਿਲਦਾ ਹੋਵੇ ਤੇ ਸ਼ਾਇਦ ਉਹ ਕਦੀ ਨਾ ਜਾਣ। ਸਾਡੇ ਬੱਚਿਆਂ ਦਾ ਕੀ ਹੁੰਦਾ ਸੀ ਉਮੀਦ ਕਿ ਵੱਧ ਤੋਂ ਵੱਧ ਅਸੀਂ ਫੌਜ 'ਚ ਭਰਤੀ ਹੋ ਜਾਵਾਂਗੇ, ਪਰ ਇਹਨਾਂ ਜ਼ਾਲਮ ਹਕੂਮਤਾਂ ਨੇ, ਜ਼ਾਲਮ ਜਿਹੜੇ ਰਜਵਾੜੇ ਇਸ ਮੁਲਕ ਦੇ ਬਾਦਸ਼ਾਹ ਨੇ, ਉਹਨਾਂ ਨੇ ਉਹ ਵੀ ਜਿਹੜੀ ਫੌਜ ਦੀ ਭਰਤੀ ਆ ਉਹ ਵੀ ਚਾਰ ਸਾਲਾਂ ਵਾਸਤੇ ਕਰਦੀ ਹੈ। ਸੋ ਇਸ ਭਵਿੱਖ ਤੋਂ ਜਿਹੜਾ ਵਾ ਸਤੇ ਹੋਏ, ਖਿਝੇ ਹੋਏ ਜਾਂ ਬੇਆਸ ਹੋਏ ਹੋਏ ਸਾਡੀ ਜਵਾਨੀ ਆ ਜਿਹੜੀ ਉਹ ਪ੍ਰਵਾਸ ਕਰ ਰਹੀ ਆ, ਉਹ ਦੜਾ ਦੜ ਜਿਹੜੀ ਆ ਉਹ ਬਾਹਰ ਨੂੰ ਜਾ ਰਹੀ ਆ, ਆਪਣੀ ਜਾਨ ਤਲੀ ਦੇ ਉੱਤੇ ਰੱਖ ਕੇ ਜਾ ਰਹੀ ਆ। ਸੋ ਇਸੇ ਹੀ ਦੌੜ ਦੇ ਵਿੱਚ ਇਹ ਮਾਪਿਆਂ ਦਾ ਜਿਹੜਾ ਪੁੱਤ ਸਾਹਿਬ ਸਿੰਘ ਚਲਿਆ ਗਿਆ। ਸਾਹਿਬ ਸਿੰਘ ਦੇ ਮਾਪੇ ਇੱਥੇ ਬਹੁਤ ਗਮਗੀਨ ਹਾਲਾਤਾਂ ਦੇ ਵਿੱਚ ਨੇ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ ਕਿ ਇਹ ਕੀ ਹਾਲਾਤ ਪੈਦਾ ਹੋਏ ਤੇ ਕਿੱਦਾਂ ਜਿਹੜਾ ਇਹ ਮੌਤ ਦੀ ਖਬਰ ਮਾਪਿਆਂ ਤੱਕ ਆਉਂਦੀ ਆ। ਸੋ ਇਸ ਨੌਜਵਾਨ ਸਾਹਿਬ ਸਿੰਘ ਦੇ ਪਿਤਾ ਜੀ ਸਾਡੇ ਨਾਲ ਹਾਜ਼ਰ ਨੇ। ਕੀ ਨਾਮ ਭਾਜੀ ਤੁਹਾਡਾ?
ਮੇਰਾ ਨਾਂ ਸੁੱਚਾ ਸਿੰਘ ਹੈ ਜੀ।
ਸੁੱਚਾ ਸਿੰਘ ਜੀ, ਕਿੰਨੇ ਬੱਚੇ ਆ?
ਬੱਚੇ ਤਿੰਨ ਆ ਜੀ, ਦੋ ਲੜਕੇ ਇੱਕ ਲੜਕਾ ਜੀ।
ਇਹ ਸਾਹਿਬ ਸਿੰਘ ਤੁਹਾਡਾ ਇਕੱਲਾ ਇਕੱਲਾ ਬੇਟਾ ਸੀ?
ਹਾਂਜੀ।
ਕਿੰਨਾ ਕੁ ਪੜ੍ਹਿਆ ਸੀ ਜਾਂ ਅੱਗੇ ਪੜ੍ਹਨਾ ਚਾਹੁੰਦਾ ਸੀ?
ਤੇ ਪਲੱਸ ਟੂ ਕਰਕੇ ਹਟਿਆ ਸੀ ਜੀ, ਕਹਿੰਦਾ ਮੈਂ ਬਾਹਰ ਜਾਣਾ, ਬਾਹਰ ਜਾਣਾ। ਫਿਰ ਅਸੀਂ ਪੈਲੀ ਪੂਲੀ ਵੇਚ ਕੇ ਇਹਨੂੰ ਘੱਲਿਆ ਸੀ ਜੀ ਬਾਹਰ।
ਕਿੰਨਾ ਕੁ ਪੈਸਾ ਖਰਚਣਾ ਪਿਆ ਬਾਹਰ ਜਾਣ ਵਾਸਤੇ?
ਤੇ ਪੰਤਾਲੀ ਲੱਖ 'ਚ ਗੱਲ ਹੋਈ ਸੀ ਜੀ।
ਪੰਤਾਲੀ ਲੱਖ ਵਿੱਚ ਤੁਹਾਡੀ ਗੱਲ ਹੁੰਦੀ ਹੈ?
ਹਾਂਜੀ, ਪਹਿਲਾਂ ਇਟਲੀ ਦਾ ਲਾਇਆ ਸੀ ਜੀ।
ਅੱਛਾ ਜੀ।
ਹਾਂਜੀ, ਇਟਲੀ ਦਾ ਜੀ ਬਾਰਾਂ ਲੱਖ 'ਚ ਗੱਲ ਹੋਈ ਸੀ ਪਹਿਲਾਂ ਜੀ।
ਬਾਰਾਂ ਲੱਖ ਵਿੱਚ ਇਟਲੀ 'ਚ। ਇਹ ਇਹ ਰਾਬਤਾ ਕਿੱਦਾਂ ਹੁੰਦਾ ਤੁਹਾਡਾ, ਕਿਹੜੇ ਏਜੰਟ ਥਰੂ ਜਾਂਦੇ ਹੋ? ਪੰਜਾਬ ਦਾ ਏਜੰਟ ਆ ਕੋਈ ਜਾਂ ਬਾਹਰ ਦਾ ਏਜੰਟ ਆ?
ਇਹ ਰਾਬਤਾ ਜੀ ਸਾਡੀ ਰਿਸ਼ਤੇਦਾਰੀ ਕਰਨਾਲ ਹੀ ਹੈ ਜੀ, ਉੱਥੇ ਸਾਲੀ ਸਾਂਢੂ ਆ ਮੇਰੇ ਜੀ, ਉਹਨਾਂ ਨੇ ਰਾਬਤਾ ਸਾਡਾ ਕਰਾਇਆ ਸੀ।
ਇਹ ਏਜੰਟ ਵੀ ਜਿਹੜਾ ਉਧਰ ਦਾ ਹੀ ਆ, ਹਰਿਆਣੇ ਦਾ ਹੀ ਆ?
ਹਾਂਜੀ, ਹਰਿਆਣੇ ਦਾ ਜੀ, ਕਰਨਾਲ ਦਾ ਜੀ। ਹਾਂਜੀ।
ਕਦੋਂ ਤੁਹਾਡਾ ਮੇਲ ਹੋਇਆ ਇਹਦੇ ਨਾਲ? ਕਿੰਨੇ ਦੱਸ ਪਾਉਂਦੇ ਆ ਕਿ ਆਹ ਜਿਹੜਾ ਏਜੰਟ ਆ ਇਹ ਤੁਹਾਡੇ ਬੱਚਿਆਂ ਨੂੰ ਬਾਹਰ ਭੇਜੂ?
ਸਾਡੀ ਰਿਸ਼ਤੇਦਾਰੀ ਉੱਥੇ ਕੋਈ ਪ੍ਰੋਗਰਾਮ ਸੀ, ਉੱਥੇ ਗਏ ਸੀ ਅਤੇ ਉਹ ਵੀ ਆਏ ਸੀ ਉੱਥੇ। ਉਹਦੇ ਵਿੱਚ ਸਾਡੀ ਕਹਿੰਦੇ ਵੀ ਜੇ ਆ ਬੱਚੇ ਨੂੰ ਬਾਹਰ ਘੱਲਣਾ ਅਤੇ ਇਹਨੂੰ ਸਾਡੇ ਨਾਲ ਗੱਲ ਕਰ ਲਓ, ਅਸੀਂ ਤੁਹਾਨੂੰ ਘੱਲ ਦਿੰਦੇ ਹਾਂ, ਵਧੀਆ ਤਰੀਕੇ ਨਾਲ ਘੱਲਾਂਗੇ। ਫਿਰ ਮੁੜ ਕੇ ਅਸੀਂ ਦੋ ਲੱਖ ਰੁਪਈਆ ਦੇ ਦਿੱਤਾ ਜੀ ਉਹਨਾਂ ਨੂੰ ਇਟਲੀ ਜਾਣ ਵਾਸਤੇ, ਅਤੇ ਪਾਸਪੋਰਟ ਵੀ ਦੇ ਦਿੱਤਾ ਉਹਨਾਂ ਨੂੰ। ਉਹ ਕਿੰਨਾ ਚਿਰ ਲੰਘ ਗਿਆ, ਪੰਜ ਛੇ ਮਹੀਨੇ। ਉਸ ਤੋਂ ਬਾਅਦ ਫਿਰ ਪਾਸ ਸਾਨੂੰ ਦੋ ਲੱਖ ਰੁਪਈਆ ਨਹੀਂ ਮੋੜਦੇ ਜੀ। ਫਿਰ ਉਹ ਕਹਿੰਦੇ ਵੀ ਚਲੋ ਤੁਹਾਡਾ ਲੜਕਾ ਅਮਰੀਕਾ ਘੱਲ ਦਿੰਦੇ ਹਾਂ। ਫਿਰ ਸਾਡੀ ਗੱਲ ਪੰਤਾਲੀ ਲੱਖ 'ਚ ਹੋਈ ਜੀ ਉੱਥੇ। ਫਿਰ ਉਹ ਤੋਂ ਬਾਅਦ ਸੱਤ ਲੱਖ ਰੁਪਈਆ ਬਾਅਦ 'ਚ ਦਿੱਤਾ ਜੀ। ਫਿਰ ਫਿਰ ਪਹਿਲਾਂ ਦੋ ਲੱਖ ਦਿੱਤਾ ਜੀ।
ਪਹਿਲਾਂ ਦੋ ਲੱਖ ਦਿੱਤਾ ਸੀ, ਫਿਰ ਸੱਤ ਲੱਖ ਦਿੱਤਾ।
ਉਹ ਹਾਂਜੀ, ਨਹੀਂ ਉਹ ਕਹਿੰਦੇ ਉਹ 'ਚੋਂ ਕੱਟ ਲਾਂਗੇ ਅਸੀਂ ਜੀ, ਜਿਹੜਾ ਪੰਤਾਲੀ 'ਚ ਗੱਲ ਹੋਈ ਸੀ, ਕਹਿੰਦੇ ਉਹ 'ਚੋਂ ਘੱਟ ਕਰਾਂਗੇ ਉਹਨਾਂ, ਤਰਤਾਲੀ 'ਚ ਮੁੜ ਕੇ ਰਹਿ ਜਾਣਾ ਜੀ, ਐਡਜਸਟ ਕਹਿੰਦੇ ਕਰ ਲਾਂਗੇ।
ਉਹ ਦੋ ਲੱਖ ਰੁਪਈਆ ਉੱਧਰ ਐਡਜਸਟ ਕਰ ਲਿਆ। ਫਿਰ ਕਿੰਨੇ ਕੁ ਚਿਰ ਬਾਅਦ ਇਹਨਾਂ ਤੋਰ ਦਿੱਤਾ ਸਾਹਿਬ ਸਿੰਘ ਨੂੰ?
ਇਹਨਾਂ ਨੇ ਤਿੰਨ ਕੁ ਮਹੀਨੇ ਦੇ ਵਿੱਚ ਵਿੱਚ ਹੀ ਤੋਰ ਦਿੱਤਾ ਜੀ ਬਾਅਦ 'ਚ ਫਿਰ। ਹਾਂਜੀ।
ਇਹ ਘਰੋਂ ਕਦੋਂ ਜਾਂਦਾ ਜਾਂ ਇਹਦੀ ਫਲਾਈਟ ਕਦੋਂ ਹੁੰਦੀ ਆ?
ਘਰੋਂ ਇਹ ਬਾਰਾਂ ਕੁ ਅਕਤੂਬਰ ਇੱਦਾਂ ਦਾ ਕੋਈ ਦੱਸਦੇ ਅਨਪੜ੍ਹ, ਤਰੀਕ ਦਾ ਤਾਂ ਜੀ ਮੈਨੂੰ ਨਹੀਂ ਇੰਨਾ ਚੇਤਾ।
ਬਾਰਾਂ ਅਕਤੂਬਰ ਕੀ ਦਸੰਬਰ ਹੈ, ਚੌਵੀ ਦੇ ਵਿੱਚ ਦੀ ਗੱਲ ਹੈ ਜੀ। ਹਾਂਜੀ।
ਦਸੰਬਰ ਚੌਵੀ ਦੇ ਵਿੱਚ?
ਹਾਂਜੀ ਹਾਂਜੀ, ਚੌਵੀ 'ਚ।
ਨਹੀਂ, ਘਰੋਂ ਕਦੋਂ ਗਿਆ ਹੈ?
ਘਰੋਂ ਬਾਰਾਂ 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 ਅਕਤੂਬਰ ਨੂੰ ਗਿਆ। ਹਾਂਜੀ, ਬਾਰਾਂ ਅਕਤੂਬਰ ਨੂੰ ਘਰੋਂ ਗਿਆ ਜੀ।
ਬਾਰਾਂ ਅਕਤੂਬਰ ਨੂੰ ਘਰੋਂ ਗਿਆ।
ਹਾਂਜੀ ਹਾਂਜੀ।
ਇਹ ਫਿਰ ਤੁਸੀਂ ਦਿੱਲੀ ਛੱਡ ਕੇ ਆਏ ਜਾਂ ਅੰਮ੍ਰਿਤਸਰ ਛੱਡ ਕੇ ਆਏ? ਕਿੱਥੇ ਏਜੰਟਾਂ ਨੇ ਇਹਨੂੰ ਬੁਲਾਇਆ ਉੱਥੇ?
ਦੇਖੋ ਜੀ, ਉਹ ਸਾਡੇ ਉੱਥੋਂ ਹੀ ਲੈ ਗਏ ਲੜਕੇ ਨੂੰ ਅਤੇ ਉਹ ਉਹਦੀ ਘਰ ਵਾਲੀ, ਏਜੰਟ ਅਤੇ ਏਜੰਟਰੀ, ਉਹ ਦੋਨੇ ਲੈ ਕੇ ਚਲੇ ਗਏ ਜੀ ਨਾਲ।
ਏਜੰਟ ਦੀ ਘਰ ਵਾਲੀ?
ਹਾਂਜੀ ਹਾਂਜੀ, ਰਮਨਦੀਪ ਕੌਰ ਉਹਦਾ ਨਾਂ ਜੀ।
ਏਜੰਟ ਦਾ ਕੀ ਨਾਮ ਆ?
ਉਹਦਾ ਨਾਂ ਦਵਿੰਦਰ ਸਿੰਘ ਹੈ ਜੀ, ਚੀਮਾ, ਦਵਿੰਦਰ ਸਿੰਘ ਚੀਮਾ।
ਕਿੰਨੀ ਰਕਮ ਤੁਹਾਡੇ ਕੋਲ ਸਭ ਤੋਂ ਪਹਿਲਾਂ ਲੈਂਦੇ ਆ ਜਦੋਂ ਇਟਲੀ ਜਾਣ ਤੋਂ ਬਾਅਦ ਅਗਲਾ ਜਿਹੜਾ ਅਮਰੀਕਾ ਦਾ ਪ੍ਰੋਗਰਾਮ ਬਣਦਾ?
ਪਹਿਲਾਂ ਅਸੀਂ ਸੱਤ ਲੱਖ ਦਿੱਤਾ ਜੀ। ਫਿਰ ਅਸੀਂ ਕਿਹਾ ਵੀ ਇੱਦਾਂ ਅਸੀਂ ਪੈਸੇ ਨਹੀਂ ਦੇਣੇ, ਅਸੀਂ ਅਕਾਊਂਟਾਂ 'ਚ ਪਾਉਣੇ ਆ ਜੀ। ਫਿਰ ਸਾਨੂੰ ਅਕਾਊਂਟ ਘੱਲਦਾ ਗਿਆ, ਅਸੀਂ ਸਾਰੇ ਅਕਾਊਂਟਾਂ 'ਚ ਪੈਸੇ ਪਾਏ ਜੀ। ਉਹ ਕਹਿੰਦਾ ਚਲੋ ਆਹ ਤੁਹਾਡੀ ਸਾਲੀ ਹੈਗੀ, ਤੁਸੀਂ ਇਹਦੇ ਅਕਾਊਂਟ 'ਚ ਪਾਈ ਜਾਓ।
ਹੂੰ
ਉਸ ਤੋਂ ਬਾਅਦ
ਹੂੰ
ਹਾਂਜੀ, ਉਸ ਤੋਂ ਬਾਅਦ ਫਿਰ ਅਸੀਂ ਉਹਨਾਂ ਨੂੰ ਪੈਸੇ ਪਾਉਂਦੇ ਰਹੇ, ਉਹ ਅੱਗੇ ਉਹਨਾਂ ਨੂੰ ਅਕਾਊਂਟਾਂ 'ਚ ਪਾਉਂਦੇ ਰਹੇ ਜੀ।
ਫਿਰ ਕਿੱਦਾਂ ਇੰਨਾ ਇੰਤਜ਼ਾਮ ਕਿੱਦਾਂ ਕੀਤਾ ਇੰਨੇ ਪੈਸੇ ਦਾ? ਬਹੁਤ ਵੱਡੀ ਰਕਮ ਆ ਪੈਂਤਾਲੀ ਲੱਖ।
ਮੈਂ ਢਾਈ ਕਿੱਲੇ ਪੈਲੀ ਵੇਚੀ ਹੈ ਜੀ। ਪੈਲੀ ਵੇਚ ਕੇ ਅਤੇ ਉਹ ਅਕਾਊਂਟਾਂ 'ਚ ਉਹਨਾਂ ਦੇ ਪੈਸੇ, ਜਿੰਨਾ ਕੋਲ ਪੈਲੀ ਵੇਚੀ ਉਹਨਾਂ ਦੇ ਅਕਾਊਂਟਾਂ 'ਚ ਵੀ ਪਾਏ ਇਹਨਾਂ ਦੇ ਪੈਸੇ।
ਸੋ ਵੇਖੋ ਕਿੱਡਾ ਵੱਡਾ ਦੁਖਾਂਤ ਆ ਕਿ ਸਾਡੇ ਸਰਕਾਰ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ, ਸਾਡੀ ਸੈਂਟਰ ਸਰਕਾਰ ਦੇ ਵਿੱਚ ਅਸੀਂ ਪੰਜ ਸੱਤ ਦਸ ਲੱਖ ਲਾ ਕੇ ਕੋਈ ਕੰਮ ਨਹੀਂ ਸ਼ੁਰੂ ਕਰ ਸਕਦੇ, ਪਰ ਅਸੀਂ ਆਪਣੇ ਬੱਚੇ ਦੇ ਭਵਿੱਖ ਵਾਸਤੇ ਆਪਣੀ ਜ਼ਮੀਨ ਜਾਇਦਾਦ ਦਾਅ 'ਤੇ ਲਾ ਦਿੰਦੇ ਹਾਂ, ਜੋ ਸੁੱਚਾ ਸਿੰਘ ਨੇ ਵੀ ਲਾਈ ਆ। ਅੱਜ ਨਾ ਜ਼ਮੀਨ ਰਹੀ ਆ, ਨਾ ਉਸ ਜ਼ਮੀਨ ਦਾ ਵਾਰਸ ਰਿਹਾ। ਇਹ ਕਿ ਇਹ ਦੁਖਾਂਤ ਕੀ ਆ? ਇਹ ਦੁਖਾਂਤ ਸੁੱਚਾ ਸਿੰਘ ਦਾ ਜਾਂ ਸਾਹਿਬ ਸਿੰਘ ਦਾ ਨਹੀਂ ਹੈ, ਸਰਕਾਰਾਂ ਦਾ ਪੈਦਾ ਕੀਤਾ ਦੁਖਾਂਤ। ਰੱਬ ਨਾ ਕਰੇ ਕੋਈ ਹੋਰ ਸੁੱਚਾ ਸਿੰਘ ਇਹੋ ਜਿਹੇ ਦੁੱਖ ਦਾ ਸਾਹਮਣਾ ਕਰੇ, ਅਜੇ ਵੀ ਸਰਕਾਰਾਂ ਜਾਗ ਜਾਣ ਵੀ ਇਹਨਾਂ ਬੱਚਿਆਂ ਨੂੰ ਰੁਜ਼ਗਾਰ ਦੇਣਾ। ਫਿਰ ਕਿੱਥੇ ਕੁ ਜਾ ਕੇ ਇਹ ਗੱਲ ਤੁਹਾਡੀ ਜਿਹੜੀ ਆ ਉਹਦੇ ਨਾਲੋਂ, ਸਾਹਿਬ ਸਿੰਘ ਨਾਲੋਂ ਟੁੱਟ ਜਾਂਦੀ ਹੈ?
ਇਹ ਗੁਆਟੇਮਾਲਾ ਤੱਕ ਸਾਡੀ ਗੱਲ ਹੁੰਦੀ ਰਹੀ ਹੈ ਜੀ, ਉਸ ਤੋਂ ਬਾਅਦ ਨਹੀਂ ਸਾਡੇ ਨਾਲ ਕੋਈ ਗੱਲ ਨਹੀਂ ਹੋਈ ਜੀ।
ਗੁਆਟੇਮਾਲਾ ਫਿਰ ਇਹ ਬਾਈ ਏਅਰ ਗਿਆ ਕਿ ਜਾਂ ਡੌਂਕੀ ਰਸਤੇ ਜੰਗਲਾਂ ਥਾਣੀ ਗਿਆ ਹੈ?
ਬਾਈ ਏਅਰ ਹੀ ਗਿਆ ਜੀ, ਕੁਛ ਡੋਂਕੀ ਥਾਣੀ ਗਿਆ ਹੋਏਗਾ। ਉਹ ਕਹਿੰਦੇ ਵੀ ਚਲੋ ਅਸੀਂ ਵਧੀਆ ਸੇਫ ਪਹੁੰਚ ਗਏ, ਇੱਥੇ ਪਹੁੰਚ ਗਏ ਹਾਂ ਜੀ ਗੁਆਟੇਮਾਲਾ। ਲਾਸਟ ਗੱਲ ਸਾਡੀ ਉੱਥੇ ਤੱਕ ਹੋਈ ਹੈ।
ਕਿਹੜੀ ਤਰੀਕ ਨੂੰ ਹੁੰਦੀ ਹੈ?
ਤਰੀਕ ਉੱਨੀ ਦਸੰਬਰ ਤੇ ਤਰੀਕ ਹੈ ਜੀ।
ਚੌਵੀ ਚ?
ਹਾਂਜੀ, ਚੌਵੀ ਚੌਵੀ ਉਸ ਤੋਂ ਬਾਅਦ ਨਹੀਂ ਸਾਡੀ ਗੱਲ ਨਹੀਂ ਹੋਈ ਜੀ।
ਉਸ ਤੋਂ ਬਾਅਦ ਨਹੀਂ? ਉਹ ਤੋਂ ਬਾਅਦ ਫਿਰ ਤੁਸੀਂ ਫਿਕਰਮੰਦ ਹੁੰਦੇ ਹੋਵੋਗੇ ਵੀ ਇੰਨਾ ਚਿਰ ਦਸ ਮਹੀਨੇ ਤੁਹਾਡੀ ਗੱਲ ਨਹੀਂ ਹੁੰਦੀ, ਕੋਈ ਉਹ ਕਿਸੇ ਨਾਲ ਏਜੰਟ ਨਾਲ ਰਾਬਤਾ ਕੀਤਾ ਹੋਊ, ਏਜੰਟ ਕੀ ਕਹਿੰਦਾ ਸੀ?
ਏਜੰਟ ਇਹੋ ਕਹਿੰਦਾ ਵੀ ਬਸ ਪਹੁੰਚ ਜਾਣਾ ਇਹਨੇ, ਪਹੁੰਚ ਜਾਣਾ, ਪਹੁੰਚਾ ਦਿੰਦੇ। ਸਾਨੂੰ ਐਸਾ ਲਾਰਿਆਂ 'ਚ ਰੱਖਿਆ ਜੀ। ਛੇ ਮਹੀਨੇ ਤੇ ਉੱਥੇ ਬਹਿ ਗਏ ਉਹਨਾਂ ਦੇ ਲਾਗੇ ਹੀ ਸਾਲੀ ਸਾਂਢੂ ਕੋਲ।
ਫਿਰ ਇਹ ਜਿਹੜੀ ਇਹ ਇੱਕ ਮਨਹੂਸ ਖਬਰ ਆ, ਤੁਹਾਨੂੰ ਕਿੱਦਾਂ ਮਿਲਦੀ ਆ, ਕਦੋਂ ਮਿਲਦੀ ਹੈ?
ਇਹ ਸਾਨੂੰ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਮਿਲੀ ਹੈ ਜੀ। ਇੱਕ ਲੜਕਾ ਇਹਦੇ ਨਾਲ ਹੋਰ ਹੈਗਾ ਹਰਿਆਣੇ ਦਾ ਜੀ, ਅਸੀਂ ਅਨਪੜ੍ਹ ਬੰਦੇ, ਉਹ ਤਾਂ ਚਲੋ ਪੜ੍ਹੇ ਲਿਖੇ ਹੈਗੇ, ਉਹਨਾਂ ਨੇ ਰਾਬਤਾ ਅੱਗੇ ਕਰਕੇ ਅਤੇ ਫਿਰ ਉਹ ਮੰਗਾਇਆ ਜੀ ਉਹਨਾਂ ਨੇ ਫੋਟੋ ਫਾਟੋ ਜਿਹੜੀ ਆਈ।
ਅੱਛਾ, ਇਹ ਉਹਨਾਂ ਨੇ ਪਹੁੰਚ ਕੀਤੀ।
ਉਹਨਾਂ ਨੇ ਕੀਤਾ ਜੀ। ਬਾਅਦ 'ਚ ਤਿੰਨ ਲੱਖ ਪ- ਪਾਇਆ ਪਾਇਆ ਉਹਨਾਂ ਨੇ, ਤਿੰਨ ਲੱਖ ਹੋਰ ਪਾ ਕੇ ਫਿਰ ਇਹ ਮੰਗਾਇਆ ਜੀ। ਆਹ ਸਰਟੀਫਿਕੇਟ ਵਿੱਚ ਕੀ ਇੱਦਾਂ ਦਾ ਕੋਈ ਦੱਸਦੇ ਆ।
ਇਹ ਸਾਡੇ ਹਾਲਾਤ ਆ ਕਿ ਪੁੱਤ ਦੀ ਮੌਤ ਦਾ ਪ੍ਰੂਫ ਮੰਗਾਉਣ ਵਾਸਤੇ ਵੀ ਮਾਪਿਆਂ ਨੂੰ ਤਿੰਨ ਲੱਖ ਦੇਣਾ ਪਿਆ, ਜਦ ਕਿ ਇੰਨੀ ਨਿਰਦਈ ਧਰਤੀ ਹੋ ਚੁੱਕੀ ਆ, ਇੰਨਾ ਕੁ ਇਹ ਜਿਹੜਾ ਵਕਤ ਦਾ ਪੰਜਾ ਇੰਨਾ ਜ਼ਾਲਮ ਹੋ ਚੁੱਕਿਆ ਕਿ ਪੰਤਾਲੀ ਲੱਖ ਰੁਪਈਆ ਲਾ ਦਿੱਤਾ ਉਹਦਾ ਇੱਕ ਭਵਿੱਖ ਬਣਾਉਣ ਵਾਸਤੇ, ਤੇ ਉਹਦੀ ਉਹਦੀ ਡੈੱਡ ਬੋਡੀ ਵਾਸਤੇ, ਉਹਦੇ ਡੈੱਡ ਬੋਡੀ ਦੇ ਉਹਦੀ ਉਹਦੀ ਮੌਤ ਦੇ ਸਬੂਤ ਵਾਸਤੇ ਵੀ ਸਾਨੂੰ ਤਿੰਨ ਲੱਖ ਰੁਪਈਆ ਖਰਚਾਉਣਾ ਪੈ ਰਿਹਾ। ਇਹ ਤੋਂ ਵੱਡੀ ਅਨਹੋਣੀ, ਇਹ ਤੋਂ ਵੱਡਾ ਜ਼ੁਲਮ, ਇਹ ਤੋਂ ਵੱਡੀ ਬੇਇਨਸਾਫੀ ਜਿਹੜੀ ਆ ਪੰਜਾਬ ਦੀ ਜਵਾਨੀ ਦੇ ਨਾਲ, ਹਰਿਆਣੇ ਦੀ ਜਵਾਨੀ ਜਾਂ ਸਾਡੇ ਇਸ ਭਾਰਤ ਮੁਲਕ ਦੀ ਜਵਾਨੀ ਦੇ ਨਾਲ ਨਹੀਂ ਹੋ ਸਕਦੀ। ਸਾਹਿਬ ਸਿੰਘ ਦੀ ਮਾਂ ਵਾ, ਇਹ ਤਾਂ ਹੁਣ ਇੱਕ ਮਾਂ ਦਾ ਦਿਲ ਪੁੱਛਿਆ ਜਾਣਦਾ ਨਾ ਵੀ ਜਿਹਦਾ ਇੱਕ ਇੱਕ ਪੁੱਤ ਵਾ, ਜਿਹਦੀਆਂ ਢਿੱਡ ਦੀਆਂ ਆਂਦਰਾਂ ਮਾਂ ਨਾਲੋਂ ਨੇੜੇ ਕੋਈ ਨਹੀਂ ਹੁੰਦਾ ਬੱਚੇ ਦੇ। ਤੁਹਾਡੀ ਭੈਣ ਜੀ ਕਦੋਂ ਗੱਲ ਹੁੰਦੀ ਆ ਅਖੀਰ ਵਿੱਚ, ਕੀ ਗੱਲਬਾਤ ਜਦੋਂ ਹੁੰਦੀ ਆ ਤੁਹਾਡੇ ਨਾਲ, ਸਾਹਿਬ ਸਿੰਘ ਆਪਣੇ ਉੱਥੇ ਤੱਕ ਪਹੁੰਚਣ ਦੇ ਸਫ਼ਰ ਬਾਰੇ ਕੀ ਗੱਲਬਾਤ ਕਰਦਾ ਰਿਹਾ?
ਕਹਿੰਦਾ ਮੈਂ ਬਹੁਤ ਸੋਹਣਾ ਪਹੁੰਚ ਗਿਆ, ਵਧੀਆ ਪਹੁੰਚ ਗਿਆ ਜੀ। ਫੇਰ ਨਹੀਂ ਕੋਈ ਗੱਲ ਹੋਈ, ਉਦੋਂ ਮੁੜ ਕੇ ਕੋਈ ਗੱਲ ਨਹੀਂ ਹੋਈ।
ਸੁੱਚਾ ਸਿੰਘ ਜੀ, ਇਹਨਾਂ ਹਾਲਾਤਾਂ ਦੇ ਵਿੱਚ ਹੁਣ ਅਖੀਰ ਆਪਣਾ ਕੀ ਸੰਘਰਸ਼ ਆ, ਕੀ ਇਹਦੇ ਮਾਮਲੇ ਦੇ ਵਿੱਚ ਕਿਹੜੀ ਕਾਰਵਾਈ ਦੀ ਲੋੜ ਆ?
ਕਾਰਵਾਈ ਇਹੋ ਹੀ ਹੈ ਜੀ, ਤੁਰੰਤ ਰਮਨਦੀਪ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਹਾਂਜੀ ਹਾਂਜੀ ਅਤੇ ਇਹ ਕਤਲ ਦੀ ਕਾਤਲ ਦੀ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਜਿਹੜੀ ਏਜੰਟ ਦੀ ਘਰ ਦੀ ਆ, ਏਜੰਟ ਏਜੰਟ ਕਿੱਥੇ ਆ? ਉਹ ਫਰਾਰ ਆ ਕੋ?
ਨਹੀਂ, ਜੇਲ੍ਹ 'ਚ ਹੀ ਹੈ ਜੀ ਅਤੇ ਘਰ ਵਾਲੀ
ਅੱਛਾ, ਰਮਨਦੀਪ ਕੌਰ ਦਾ ਘਰ ਵਾਲਾ ਜਿਹੜਾ ਉਹ ਜੇਲ੍ਹ 'ਚ ਆ।
ਉਹ ਜੇਲ੍ਹ 'ਚ ਹੈ, ਇਹ ਫਰਾਰ ਹੈ ਜੀ।
ਤੇ ਜਦੋਂ ਤੁਹਾਡੀ ਇਹ ਸਾਰੀ ਗੱਲਬਾਤ ਹੁੰਦੀ ਆ, ਇਹਦੀ ਸਾਹਿਬ ਸਿੰਘ ਦੀ ਡੀਲ ਹੁੰਦੀ ਆ ਅਮਰੀਕਾ ਦੀ, ਉਦੋਂ ਰਮਨਦੀਪ ਨਾਲ ਹੁੰਦੀ ਕਿ ਜਾਂ ਉਹਦੇ ਘਰ ਵਾਲੇ ਨਾਲ ਹੁੰਦੀ ਆ?
ਇਹ ਦੋਨੇ ਇਕੱਠੇ ਹੈ ਜੀ, ਇਕੱਠੇ।
ਉਦੋਂ ਬਾਹਰ ਸੀਗਾ ਉਹ,
ਬਾਹਰ ਪਤਾ ਨਹੀਂ ਬਾਹਰ ਕੀ ਉੱਥੇ ਇਕੱਠੇ ਆਏ ਜੀ ਸਾਡੇ।
ਪਰ ਤੁਹਾਡਾ ਰਮਨਦੀਪ ਨਾਲ ਹੀ ਵਾਸਤਾ ਸਾਰਾ।
ਨਹੀਂ, ਦੋਨਾਂ ਨਾਲ ਹੀ ਹੈ ਜੀ, ਦਵਿੰਦਰ ਨਾਲ ਅਤੇ ਦੋਨਾਂ ਨਾਲ ਜੀ।
ਅੱਛਾ, ਏਜੰਟ ਦਵਿੰਦਰ ਸਿੰਘ ਆ,
ਹਾਂਜੀ, ਅਤੇ ਜ਼ਿਆਦਾ ਉਹਦੇ ਘਰ ਵਾਲੀ ਜਿਹੜੀ ਸਿਰਫ ਉਹ ਬਗਲਾਉਂਦੀ ਹੈ ਜਨਾਨੀਆਂ ਨੂੰ ਕਰ ਕੁਰ ਕੇ ਅਤੇ ਇੱਦਾਂ ਕਰਕੇ ਅਤੇ ਫਿਰ ਕੰਮ ਫਿਰ ਕੰਮ ਖਰਾਬ ਹੋਇਆ।
ਵਰਗਲਾ ਕੇ ਗੁੰਮਰਾਹ ਕਰਕੇ।
ਹਾਂਜੀ
ਤੁਸੀਂ ਕੀਤੀ ਉਹਦੇ ਖਿਲਾਫ ਕੰਪਲੇਂਟ ਕੋਈ?
ਹਾਂਜੀ, ਪਰਚਾ ਦਰਜ ਕੀ ਹੋਇਆ, ਲੇਕਿਨ ਅੱਜ ਤੱਕ ਪੁਲਿਸ ਨੇ ਕੋਈ ਕਾ ਉੱਤੇ ਕਾਰਵਾਈ ਨਹੀਂ ਕੀਤੀ। ਉਹਨੇ ਜਮਾ ਉਹ ਆਪੋ ਕੀ ਲਾਉਂਦੇ ਲਾਉਂਦੇ ਹੁੰਦੇ ਕੁਛ, ਉਹ ਰੱਦ ਹੋਈਆਂ ਸਾਰੀ, ਰੱਦ ਹੋਈਆਂ।
ਉਹਦੀਆਂ ਜ਼ਮਾਨਤਾਂ ਰੱਦ ਆ, ਉਹ ਫਰਾਰ ਆ, ਪਰ ਪੁਲਿਸ ਨੇ ਅਜੇ ਤੱਕ ਉਹਨਾਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਚਾਰਾਜੋਈ ਨਹੀਂ ਕੀਤੀ।
ਹਾਂਜੀ ਹਾਂਜੀ, ਉਹ ਫਰਾਰ ਹੈ, ਹਾਂਜੀ। ਕੋਈ ਨਹੀਂ ਚੱਲ ਰਿਹਾ, ਉਹਨੂੰ ਤੁਰੰਤ ਫੜਿਆ ਜਾਵੇ ਜੀ। ਹਾਂਜੀ, ਸਾਡੀ ਤਾਂ ਇਹੋ ਮੰਗ ਹੈ ਜੀ ਅਤੇ ਕਤਲ ਦਾ ਕੇਸ ਪ ਪਾਇਆ ਜਾਵੇ।
ਕੋਈ ਪਤਾ ਲੱਗਦਾ ਕਿ ਰਮਨਦੀਪ ਹੈਗੀ ਕਿੱਥੇ ਆ, ਜਾਂ ਉੱਥੇ ਇਲਾਕੇ 'ਚ ਹੀ ਆ ਜਾਂ ਕਿਤੇ ਕਿਸੇ ਬਾਹਰਲੇ ਮੁਲਕ ਭੱਜ ਗਈ ਹੈ?
ਨਹੀਂ, ਉੱਥੇ ਹੀ ਹੈ ਜੀ, ਉੱਥੇ ਹੀ ਆ। ਮੈਂ ਪਿੱਛੇ ਜਿਹੇ ਗਿਆ ਵੀ ਸੀ ਵੀ, ਲੇਕਿਨ ਪੁਲਿਸ ਵਾਲੇ ਨੇ ਸਾਡੀ ਸੁਣੀ ਨਹੀਂ। ਮੈਨੂੰ ਕਹਿੰਦੇ ਧਿਆਨ ਰੱਖ, ਜਦੋਂ ਆਊਗਾ ਅਸੀਂ ਫੜ ਕੇ ਲਿਆਵਾਂਗੇ। ਮੈਂ ਉੱਥੇ ਕਿੰਨਾ ਚਿਰ ਬਹਿ ਗਿਆ, ਮੈਂ ਕਿਹਾ ਵੀ ਹੈਗਾ ਇੱਥੇ ਆ ਕੇ, ਕੋਈ ਨਹੀਂ ਸਾਡੀ ਸੁਣੀ ਨਹੀਂ ਕਿਸੇ ਕਿਸੇ ਨੇ ਨਹੀਂ ਸੁਣੀ ਸਾਡੀ।
ਸੋ ਸੁੱਚਾ ਸਿੰਘ ਜੀ ਹੋਣਾਂ ਦਾ ਕਹਿਣਾ ਕਿ ਸਾਡੀ ਨਿਸ਼ਾਨਦੇਹੀ ਦੇ ਬਾਵਜੂਦ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਜਦ ਕਿ ਪੁਲਿਸ ਨੇ ਇਹਨਾਂ ਨੂੰ ਇਹੀ ਕਿਹਾ ਸੀ ਕਿ ਤੁਸੀਂ ਉਹਨਾਂ ਦੀ ਥੋੜ੍ਹੀ ਬਹੁਤੀ ਜਿਹੜੀ ਆ ਖੋਜ ਪੜਤਾਲ ਰੱਖੋ, ਪਰ ਇਸ ਦੇ ਬਾਵਜੂਦ ਵੀ ਰਮਨਦੀਪ ਕੌਰ ਜਿਹੜੀ ਮੇਨ ਜਿਹੜੀ ਇਸ ਮਾਮਲੇ ਦੇ ਵਿੱਚ ਦੋਸ਼ੀ ਆ, ਉਹਨੂੰ ਨਹੀਂ ਫੜਿਆ ਗਿਆ। ਔਰ ਇਹਨਾਂ ਦੀ ਵੱਡੀ ਜਿਹੜੀ ਡਿਮਾਂਡ ਆ ਜਿਹੜੀ ਇਹੀ ਆ ਕਿ ਰਮਨਦੀਪ ਕੌਰ ਨੂੰ ਜ਼ਰੂਰ ਕਾਬੂ ਕੀਤਾ ਜਾਵੇ ਔਰ ਜਿਹੜੇ ਇਹਨਾਂ ਦੇ ਪੁੱਤ ਦੀ ਮੌਤ ਹੋਈ ਆ ਜਾਂ ਇਹਨਾਂ ਦਾ ਜਿਹੜਾ ਮਾਲੀ ਤੌਰ ਤੇ ਉਜਾੜਾ ਹੋਇਆ ਵਾ, ਉਹਦੀ ਕੋਈ ਭਰਪਾਈ ਹੋ ਸਕੇ।